ਕੌਡੀ, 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 ਕੌਡੀ।
ਦਿਲਬਾਗ ਸਿੰਘ ਜੀ ਈਨੋ ਕੋਟ ਵਾਲੇ ਬੜੇ ਪਿਆਰੇ ਵੀਰ ਪੁੱਜੇ ਆ। ਹੀਰਾ ਸਿੰਘ ਜੀ ਮੰਡ ਸਾਹਿਬ, ਉਹਨਾਂ ਦਾ ਵੀ ਜੀ ਆਇਆਂ ਨੂੰ। ਤੇ ਦਕੋਹੇ ਪਿੰਡ ਤੋਂ ਮੇਰੇ ਵੀਰੋ ਜਿਹੜੀ ਪ੍ਰਬੰਧਕ ਕਮੇਟੀ, ਧੰਨ ਧੰਨ ਬਾਬਾ ਸੁਧਾ ਸਿੰਘ ਜੀ ਸ਼ਹੀਦ, ਉਹਨਾਂ ਦਾ ਧੰਨਵਾਦ। ਇੱਧਰ ਏਕਮਾ, ਓਏ ਪ੍ਰਤਾਪ
ਸਾਹਿਬ, ਸਰ ਬਾਬਾ ਬਕਾਲਾ ਸਾਹਿਬ ਦੇ ਏਰੀਏ ਦਾ। ਹਿਮਾਲਿਆ ਪਰਬਤ ਕਬੱਡੀ ਦਾ, ਹਿਮਾਲਿਆ ਪਰਬਤ ਕਬੱਡੀ ਦਾ, ਮੱਲੀ ਪਰਿਵਾਰ ਦਾ ਜਾਫੀ ਖੁੰਖਾਰ, ਜਾਫੀ ਖੁੰਖਾਰ। ਗੋਪੀ ਲਈ ਤਾੜੀਆਂ ਫੇਰ ਮਾਰ ਦਿਓ ਦਰਸ਼ਕ ਵੀਰ।
ਜਾਫੀ ਖੁੰਖਾਰ ਇਹਨੂੰ ਕਹਿੰਦੇ ਆ, ਬੜੀਆਂ ਟੌਪ ਦੀਆਂ ਰੇਡਾਂ ਪਾ ਰਿਹਾ ਹੈ। ਜਾਫ ਲੈਣ ਵੀ ਸਿਰੇ ਦੀ ਫਰੰਦੀਪੁਰ ਦੀ। ਗੋਪੀ, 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 ਅਰਪਣ ਜੇ ਇੱਥੋਂ ਭੱਜ ਗਿਆ, ਘੋੜਿਆ ਜੇ ਇੱਥੋਂ ਭੱਜ ਗਿਆ, ਤੇਰੇ ਲਈ ਤਾੜੀਆਂ, ਤਾੜੀਆਂ।
ਗੋਪੀ ਫਰੰਦੀਪੁਰੀਆ, ਫਰੰਦੀਪੁਰੀਆ।
ਅਰਪਣ।
ਆ ਮਾਰੀ ਜਦੋਂ ਛਾਲ, ਲਾ ਕੇ ਜ਼ੋਰ ਪੱਟਾਂ ਨਾਲ, ਅੱਖ ਦੇ ਝਮੱਕੇ ਨਾਲ ਮੋੜ ਦਿੱਤਾ ਤੂੰ। ਆਹ ਸਾਹਮਣੇ ਕਹਿੰਦੇ ਵੀ ਨੌਜਵਾਨ ਕੋਟ ਬੁੱਢੇ ਦੀ ਧਰਤੀ ਦਾ ਇਹ ਜੁਗਰਾਜ ਭਲਵਾਨ ਪਾਉਂਦਾ ਹੈ ਰੇਡ। ਚਾਰ ਜਾਫੀ, ਚਾਰਾਂ ਦੇ ਵਿੱਚੋਂ ਤੋਤਾ ਰੇਂਜ ਚੋਂ ਜਾਂ ਗਿੱਟਾ ਖੁੱਚ ਫੇਰ ਫੜ ਗਿਆ ਓਏ ਹਸੈਨ।
ਆਏ ਹਾਏ, ਉਹ ਵੱਜਦੀ ਥਾਪੀ। ਉਹ ਦੇਖਿਓ, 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 ਹੋਈ ਕੀ ਜਾਂਦਾ ਹੈ। ਆਹ ਗੁਰਨਾਮ ਜੀ ਨੂੰ ਮੁੰਡੇ ਸਿਰਾ ਕਹਿੰਦੇ ਅੱਜ ਦੇ ਟਾਈਮ ਦੇ।
ਆਹ ਮੇਰੇ ਮਿੱਤਰ ਹਿਸਟਰੀ ਦੇ ਵਿੱਚ ਲਿਖਿਆ ਕਿ ਜੇ ਸਿੱਖ ਨੂੰ ਸਿੱਖ ਨਾ ਮਾਰੇ, ਸਿੱਖ ਕੌਮ ਕਦੇ ਨਾ ਹਾਰੇ। ਸ਼ਾਮ ਸਿੰਘ ਅਟਾਰੀ ਦੇ ਤੇ ਸ਼ਹੀਦੀ ਪ੍ਰਾਪਤ ਕੀਤੀ। ਤੇ ਆਹ ਦੇਖਾਂਗੇ ਸਾਹਮਣਲੇ ਪਾਸੇ।
ਸੁੱਖ ਭੰਗਾਲੇ ਵਾਲਾ ਹਰਖਿਆ ਪਿਆ, ਉਹ ਹਰਖਿਆ ਪਿਆ। ਸਵੈਦੀਪ ਕੈਨੇਡਾ, ਉਹਨਾਂ ਵੱਲੋਂ 5000, ਜੋਤਾ ਚਾਹਲ ਤੇ ਜੋਏ ਪਿੰਡਰ ਜੀ ਕਹਿੰਦੇ 5000 ਸਾਡਾ ਵੀ। ਆ ਜਾਫੀ ਹੈ ਸੁੱਖ ਭੰਗਾਲਾ, ਆਏ ਹਾਏ ਹਾਏ। ਉਹ ਗੱਭਰੂ ਨੇ ਰੇਲ ਡੱਕ ਲਈ, ਮੂਹਰੇ
ਅੱਗੇ ਸੁੱਟ ਕੇ ਕਿੱਕਰ ਦਾ ਮੋਛਾ।
ਇੱਥੇ ਤੇਰੇ ਮੂੰਹ ਤੇ ਤੇਰੇ ਸੱਜਣਾ ਤੇ ਮੇਰੇ ਮੂੰਹ ਤੇ ਮੇਰੇ ਐ। ਵਰਿੰਦਰ ਸਿੰਘ ਦੁੱਲੇ ਨੇ ਦਮ ਭਰਿਆ ਐ। ਇੱਕ ਪਾਸੇ ਏਕਮਾ ਤੇ 10,000 ਵਾਲਾ, 10,000 ਵਾਲਾ ਜੱਫਾ ਲੱਗ ਗਿਆ ਐ। 5000 ਰੁਪਇਆ ਸਾਡੇ ਗੁਰਕਵ
ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਦਾ ਹਿਮਾਲਿਆ ਪਰਬਤ ਫਰੰਦੀਪੁਰੀਆ ਗੋਪੀ ਆ, ਹਰਮਨ ਜਲਾਲਪੁਰੀਆ, ਨਾਲ ਦੇਖਾਂਗੇ ਸੁੱਖ ਭੰਗਾਲਾ, ਇੱਕ ਫਤਾਹਪੁਰੀਆ ਡੀ ਦੇ ਦਰਮਿਆਨ। ਆਹ ਦੇਖਾਂਗੇ ਦਰਸ਼ਕਾਂ ਨੇ ਆਪ ਕਹਿੰਦੇ ਕਾਕੇ ਖਹਿੰਦੇ ਆ, ਬੰਦੇ 'ਚ ਬੰਦਾ ਵੱਜਦਾ, ਮੇਲਾ ਮੰਡਿਆਲੇ ਦੀ ਧਰਤੀ ਤੇ ਚੱਲਦਾ, ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੀ ਯਾਦ। ਆਹ ਦੇਖਾਂਗੇ ਵਜ਼ੀਰ ਭੁੱਲਰ ਦੀ ਧਰਤੀ ਦਾ ਜੱਸਾ, ਦੂਜੇ ਪਾਸੇ ਆਹ ਮੁੰਡੇ ਦਾ ਵੀ ਦੌਰ ਚੱਲਦਾ, ਇਹ ਫਤਾਹਪੁਰੀਆ।
ਫਤਾਹਪੁਰੀਆ, ਫਤਾਹਪੁਰੀਆ। ਮੇਰੇ ਵੀਰਿਓ, ਗੁਰਦੁਆਰਾ ਸ਼੍ਰੀ ਗੰਜ
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।